ਤੁਹਾਨੂੰ ਵੀ ਕਿਸੇ ਅਨਨੋਨ ਨੰਬਰ ਤੋਂ ਵੀਡੀਓ ਕਾਲ ਆਉਂਦੀ ਹੈ ਤਾਂ ਬੜੀ ਸਾਵਧਾਨੀ ਦੇ ਨਾਲ ਚੁੱਕਿਆ ਕਰੋ, ਕਿਉਂਕਿ ਜੋ ਇਸ ਸਰ ਸਾਬਕਾ ਸਰਕਾਰੀ ਮੁਲਾਜ਼ਮ ਦੇ ਨਾਲ ਹੋਇਆ ਹੈ, ਉਹ ਸੁਣ ਕੇ ਤੁਸੀਂ ਵੀ ਹੱਕੇ ਬੱਕੇ ਰਹਿ ਜਾਓਗੇ। ਦਰਅਸਲ ਇੱਕ ਲੜਕੀ ਦੀ ਵੀਡੀਓ ਕਾਲ ਆਉਂਦੀ ਹੈ, ਇਸ ਬਜ਼ੁਰਗ ਦੇ ਵੱਲੋਂ ਵੀਡੀਓ ਕਾਲ ਚੱਕ ਲਈ ਜਾਂਦੀ ਹੈ। ਉਸ ਲੜਕੀ ਦੇ ਵੱਲੋਂ ਵੀਡੀਓ ਕਾਲ ਤੇ ਅਸ਼ਲੀਲ ਹਰਕਤਾਂ ਕੀਤੀਆਂ ਜਾਂਦੀਆਂ ਨੇ ਤੇ ਫਿਰ ਇਸ ਬਜ਼ੁਰਗ ਦੀ ਹੀ ਵੀਡੀਓ ਇਤਰਾਜ਼ਯੋਗ ਬਣਾ ਲਈ ਜਾਂਦੀ ਹੈ ਤੇ ਫਿਰ ਉਹ ਲੜਕੀ ਦੇ ਚੁੰਗਲ 'ਚ ਪੂਰੀ ਤਰ੍ਹਾਂ ਇਹ ਬਜ਼ੁਰਗ ਫਸ ਜਾਂਦਾ ਹੈ। ਪਹਿਲਾਂ ਵੀਹ ਹਜ਼ਾਰ ਰੁਪਏ ਦੀ ਠੱਗੀ ਮਾਰੀ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਕਰਦੇ ਕਰਾਉਂਦੇ ਤਕਰੀਬਨ ਅੱਠ ਲੱਖ ਪਚਵੰਜਾ ਹਜ਼ਾਰ ਦੀ ਠੱਗੀ ਇਸ ਬਜ਼ੁਰਗ ਦੇ ਨਾਲ ਮਾਰ ਦਿੱਤੀ ਜਾਂਦੀ ਹੈ। ਤਾਂ ਪੁਲਿਸ ਦੇ ਕੋਲ ਵਿਲਕਦਾ ਹੋਇਆ ਇਹ ਬਜ਼ੁਰਗ ਪਹੁੰਚਦਾ ਹੈ, ਜਿਹੜਾ ਕਿ ਉਸ ਲੜਕੀ ਦੇ ਨਾਲ ਕੀਤੀਆਂ ਹੋਈਆਂ ਚੈਟਸ ਦਿਖਾ ਰਿਹਾ ਹੈ। WhatsApp ਦੇ ਉੱਤੇ ਇਹ ਚੈਟਸ ਕੀਤੀਆਂ ਨੇ, ਜਿਸ ਦੇ ਵਿੱਚ ਉਸ ਦੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ। ਪਹਿਲਾਂ ਵੀਹ ਹਜ਼ਾਰ ਰੁਪਏ ਮੰਗੇ ਤੇ ਫਿਰ ਕਰਦੇ ਕਰਾਉਂਦੇ ਦਸ ਦਸ ਵੀਹ ਵੀਹ ਹਜ਼ਾਰ ਕਰਕੇ ਤਕਰੀਬਨ ਅੱਠ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਠੱਗੀ ਮਾਰੀ ਗਈ। ਤਾਂ ਜੋ ਹੈ ਜਿਸ ਤੋਂ ਬਾਅਦ ਇਸ ਬਜ਼ੁਰਗ ਨੇ ਪੁਲਿਸ ਨੂੰ ਇਸ ਬਾਰੇ ਸੂਚਨਾ ਦਿੱਤੀ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਵੀਡੀਓ ਕਾਲ ਦੇ ਚੱਕਰ ਦੇ ਵਿੱਚ ਇਹ ਸਾਬਕਾ ਸਰਕਾਰੀ ਮੁਲਾਜ਼ਮ ਰਗੜਿਆ ਗਿਆ। ਹਨੀ ਟ੍ਰੈਪ ਦੇ ਵਿੱਚ ਫਸਾ ਕੇ ਇਸ ਦੀ ਵੀਡੀਓ ਬਣਾ ਲਈ ਗਈ ਤੇ ਫਿਰ ਇਸ ਤੋਂ ਬਾਅਦ ਪੈਸਿਆਂ ਦੀ ਮੰਗ ਕਰੀ ਗਈ ਲੜਕੀ ਦੇ ਵੱਲੋਂ। ਆਪਣੀ ਇੱਜ਼ਤ ਦੀ ਖਾਤਰ ਇਹ ਬਜ਼ੁਰਗ ਚੁੱਪ ਰਿਹਾ ਤੇ ਕਦੇ ਵੀਹ ਹਜ਼ਾਰ, ਕਦੇ ਦਸ ਹਜ਼ਾਰ ਤੇ ਕਦੇ ਪੰਦਰਾਂ ਹਜ਼ਾਰ ਕਰਦੇ ਕਰਾਉਂਦੇ ਅੱਠ ਲੱਖ ਪਚਵੰਜਾ ਹਜ਼ਾਰ ਨੂੰ ਚੂਨਾ ਲਗਾ ਬੈਠਾ ਇਹ ਬਜ਼ੁਰਗ, ਜਿਹੜਾ ਕਿ ਇਸ ਵੇਲੇ ਵਿਲਕਦਾ ਹੋਇਆ ਇਨਸਾਫ ਦੀ ਮੰਗ ਕਰਦਾ ਹੋਇਆ ਕਿ ਮੇਰੇ ਪੈਸੇ ਵਾਪਸ ਮੈਨੂੰ ਦਿੱਤੇ ਜਾਣ, ਮੈਨੂੰ ਇਨਸਾਫ ਦਿੱਤਾ ਜਾਏ। ਉਸ ਲੜਕੀ ਦੇ ਨਾਲ ਕੀਤੀਆਂ ਹੋਈਆਂ ਚੈਟਸ ਦਿਖਾ ਰਿਹਾ, ਜਿਸ ਦੇ ਵਿੱਚ ਉਹ ਲੜਕੀ ਬਾਰ-ਬਾਰ ਇਸ ਨੂੰ ਇਹ ਕਹਿ ਰਹੀ ਹੈ ਮੈਸੇजेस ਦੇ ਵਿੱਚ ਕਾਲ ਮੀ, ਤਾਂ ਗੁੱਡ ਮਾਰਨਿੰਗ ਤੱਕ ਦੇ ਮੈਸੇਜ ਵੀ ਇਸ ਤੇ ਲੜਕੀ ਦੇ ਵੱਲੋਂ ਭੇਜੇ ਜਾਂਦੇ ਨੇ। ਇਸ ਕਦਰ ਇਸ ਬਜ਼ੁਰਗ ਨੂੰ ਆਪਣੇ ਜਾਲ ਦੇ ਵਿੱਚ ਫਸਾ ਲਿਆ ਜਾਂਦਾ ਹੈ ਤੇ ਇਹ ਲੜਕੀ ਦੇ ਚੁੰਗਲ ਦੇ ਵਿੱਚ ਫਸ ਜਾਂਦਾ ਹੈ ਤੇ ਫਿਰ ਆਪਣੀ ਇੱਜ਼ਤ ਬਚਾਉਣ ਦੀ ਖਾਤਰ ਜਿੰਨੇ ਪੈਸੇ ਲੜਕੀ ਮੰਗਦੀ ਹੈ ਓਨੇ ਪੈਸੇ ਦੇਈ ਜਾਂਦਾ ਹੈ। ਦਰਅਸਲ ਇਸ ਲੜਕੀ ਦੇ ਵੱਲੋਂ ਜਿਸਨੇ ਕਿ ਇਹ ਵੀਡੀਓ ਬਣਾਈ, ਉਸ ਦੇ ਵੱਲੋਂ ਇਸ ਬਜ਼ੁਰਗ ਨੂੰ ਇਹ ਕਿਹਾ ਜਾਂਦਾ ਹੈ ਕਿ ਮੈਂ ਜੋ ਹੈ Facebook ਤੋਂ ਤੁਹਾਡਾ ਨੰਬਰ ਲਿਆ, Facebook ਉੱਤੇ ਨੰਬਰ ਲੈਣ ਤੋਂ ਬਾਅਦ ਮੈਂ ਤੁਹਾਨੂੰ ਵੀਡੀਓ ਕਾਲ ਕੀਤੀ ਹੈ। ਬਜ਼ੁਰਗ ਵੀ ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ ਆ ਜਾਂਦਾ ਹੈ। ਲੜਕੀ ਜੋ ਹੈ ਦੱਸਿਆ ਜਾ ਰਿਹਾ ਹੈ ਇਤਰਾਜ਼ਯੋਗ ਹਾਲਤ ਦੇ ਵਿੱਚ ਹੁੰਦੀ ਹੈ ਤੇ ਇਸ ਦਰਮਿਆਨ ਇਹ ਬਜ਼ੁਰਗ ਵੀ ਆਪਣਾ ਆਪਾ ਖੋ ਬੈਠਦਾ ਹੈ ਤੇ ਉਸ ਲੜਕੀ ਦੇ ਵੱਲੋਂ ਹਨੀ ਟਰੈਪ ਦੇ ਵਿੱਚ ਫਸਾ ਕੇ ਇਸ ਦੀ ਸਾਰੀ ਵੀਡੀਓ ਬਣਾ ਲਈ ਜਾਂਦੀ ਹੈ। ਤੇ ਹੁਣ ਤਕਰੀਬਨ ਅੱਠ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਇਸ ਦੇ ਨਾਲ ਠੱਗੀ ਹੋ ਚੁੱਕੀ ਹੈ। ਮਾਮਲਾ ਗੜ੍ਹਸ਼ੰਕਰ ਦੇ ਪਿੰਡ ਸੀਵਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਚੁਹੱਤਰ ਸਾਲ ਦਾ ਬਜ਼ੁਰਗ ਆਨਲਾਈਨ ਅਸ਼ਲੀਲ ਵੀਡੀਓ ਬਣਾ ਕੇ ਉਸ ਦੇ ਨਾਲ ਅੱਠ ਲੱਖ ਪਚਵੰਜਾ ਹਜ਼ਾਰ ਦੀ ਠੱਗੀ ਮਾਰ ਲਈ ਗਈ ਹੈ ਇੱਕ ਲੜਕੀ ਦੇ ਵੱਲੋਂ।
ਇਹ ਤੇਰਾਂ ਅਪ੍ਰੈਲ ਵੀਹ ਸੌ ਤੇਈ ਨੂੰ ਇਹ ਰਾਤ ਨੂੰ ਮੈਨੂੰ ਵੀਡੀਓ ਕਾਲ ਆਉਂਦਾ ਹੈ, ਹੈ ਨਾ, ਔਰ ਇੱਕ ਜਨਾਨੀ ਇਹਦੇ ਪਰ ਬੋਲਦੀ ਹੈ ਕਿ ਮੈਂ ਤੁਹਾਡਾ ਇਹ ਨੰਬਰ Facebook ਤੋਂ ਲਿਆ ਹੈ। ਤਾਂ ਉਹ ਮੈਨੂੰ ਬਲੈਕ ਲਿਸਟ ਕਰਨਾ ਸ਼ੁਰੂ ਕਰਤਾ ਉਹਨੇ, ਹੈ ਨਾ। ਫਿਰ ਉਹਨਾਂ ਦੇ ਇੱਕ ਬੰਦੇ ਨੇ ਫੋਨ ਆਇਆ ਕਿ ਸਾਨੂੰ ਵੀ ਤੁਹਾਡੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਇਹਨੂੰ ਬੰਦ ਕਰਾਓ। ਇਸ ਵਾਸਤੇ YouTube ਵਾਲਾ ਬੰਦਾ ਹੈ, ਇਹਨੂੰ ਫੋਨ ਕਰਕੇ ਇਹਦੇ ਪਰ ਤੁਸੀਂ ਇਹਨੂੰ ਡਿਲੀਟ ਕਰਾਓ। ਫਿਰ ਉਹਨੇ ਇੱਕ ਪੈਂਤੀ ਹਜ਼ਾਰ ਪੰਜ ਸੌ ਰੁਪਏ ਦੀ ਮੰਗ ਕੀਤੀ। ਉਹ ਮੈਂ ਗੜ੍ਹਸ਼ੰਕਰ ਜਾ ਕੇ ਆਪਣੇ ਬੈਂਕ ਵਿੱਚੋਂ ਥਰੂ ਚੈੱਕ ਦੇ ਥਰੂ ਜਾ ਕੇ ਉਹਨੂੰ ਪੇਮੈਂਟ ਕੀਤੀ। ਉਹ ਜਿਹੜਾ ਇੱਕ ਮੈਨੂੰ ਨਹੀਂ ਪਤਾ ਵੀ ਕੌਣ ਹੈਗੇ, ਕਿਆ ਕਿਹੜੀ ਜੇ ਪੁਲਿਸ ਹੈ ਜਾਂ ਕਿਆ ਹੈ। ਇਹਨੇ ਮੈਨੂੰ ਧਮਕੀਆਂ ਮਾਰਨੀ ਸ਼ੁਰੂ ਕਿ ਜਲਦੀ ਕਰੋ, ਨਹੀਂ ਤਾਂ ਤੁਹਾਨੂੰ ਅਰੈਸਟ ਕਰ ਲਵਾਂਗੇ, ਠੀਕ ਹੈ। ਉਸ ਤੋਂ ਬਾਅਦ ਕਿਆ ਹੋਇਆ ਵੀ ਇਹ ਫਿਰ ਬੰਦੇ, ਮੈਂ ਕਿਹਾ ਵੀ ਇਹ ਪੈਂਤੀ ਹਜ਼ਾਰ ਪੰਜ ਸੌ ਜਮ੍ਹਾਂ ਕਰਤੇ, ਇਹਨਾਂ ਨੂੰ ਕਰਦੇ ਇਨਫੋਰਮ ਵੀ ਪੈਸੇ ਪੈਸੇ ਜਮ੍ਹਾਂ ਹੋ ਗਏ। ਤਾਂ ਉਹ ਬੰਦਾ ਲੱਗਿਆ YouTube ਵਾਲਾ ਕਹਿਣ ਲੱਗਿਆ ਕਿ ਨਹੀਂ ਜੀ, ਇਹ ਕਹਿੰਦਾ ਇਹ ਤਾਂ ਤਿੰਨ ਫੋਟੋ ਬਣਾ ਰੱਖੀਆਂ ਇੱਕ ਫੋਟੋ ਦੀਆਂ, ਠੀਕ ਹੈ। ਉਹ ਇਸ ਕਰਕੇ ਉਹਨਾਂ ਨੇ ਫਿਰ ਮੇਰੇ 'ਤੇ ਸੱਤਰ ਹਜ਼ਾਰ ਇੱਕ ਜਮ੍ਹਾਂ ਕਰਾਏ, ਕਿਉਂ ਬੈਂਕ ਵਾਲਿਆਂ ਨੇ ਕਹਿਤਾ ਵੀ ਇੱਕ ਲੱਖ ਜਮ੍ਹਾਂ, ਇਸ ਤੋਂ ਜ਼ਿਆਦਾ ਬਾਅਦ ਜ਼ਿਆਦਾ ਪੇਮੈਂਟ ਨਹੀਂ ਦੇ। ਫਿਰ ਪੰਜ ਹਜ਼ਾਰ ਰੁਪਇਆ ਜਾ ਕੇ ਐਫ ਡੀ ਐਸ ਸੀ ਜਿਹੜਾ ਬੈਂਕ ਦਾ ਅਕਾਊਂਟ ਨੰਬਰ ਤਾ, ਉੱਥੋਂ ਜਾ ਕੇ ਮੈਂ ਨਕਦ ਜਮ੍ਹਾਂ ਕਰਾ ਕੇ ਇਹਨਾਂ ਨੂੰ ਭੇਜਿਆ। ਰਸੀਦ ਮੇਰੇ ਕੋਲ ਹੈਗੀ, ਸਭ ਕੁਛ ਠੀਕ ਹੈ। ਉਸ ਤੋਂ ਬਾਅਦ ਇਹਨਾਂ ਦੀ ਧਮਕੀ, ਮੈਂ ਫਿਰ ਆ ਗਿਆ ਉੱਥੋਂ। ਤਾਂ ਫਿਰ ਇਹਨਾਂ ਦੀ ਬ- ਬਾਅਦ ਫਿਰ ਫਿਰ ਫੋਨ ਆਇਆ ਕਿ ਸਾਡੀ ਪਾਰਟੀ ਬਣਦੀ ਹੈ, ਪੰਜ ਲੱਖ ਦੀ ਸਾਡੀ ਪਾਰਟੀ ਹੈ। ਮੈਂ ਡਰ ਗਿਆ। ਇਹ ਕਹਿੰਦੇ ਹੁਣ ਹੀ ਸਾਨੂੰ ਪੰਜ ਲੱਖ ਰੁਪਇਆ ਭੇਜੋ, ਠੀਕ ਹੈ। ਉਸ ਤੋਂ ਬਾਅਦ ਕਿਆ ਕੀਤਾ ਮੈਂਨੇ, ਇੱਥੋਂ ਗਿਆ, ਚਾਰ ਵੱਜ ਗਏ ਥੇ, ਗੜ੍ਹਸ਼ੰਕਰ ਇੱਥੇ ਆਇਆ, ਇੱਥੋਂ ਫਿਰ ਵਾਪਸ ਗੜ੍ਹਸ਼ੰਕਰ ਪਹੁੰਚਿਆ। ਪਹੁੰਚਣ ਲੱਗਾ ਰਸਤੇ ਵਿੱਚ ਆ, ਫਿਰ ਇਹਨਾਂ ਫੋਨ ਆ ਗਿਆ ਕਿ ਜੀ ਹੁਣ ਤਾਂ ਪੰਜ ਵੱਜ ਗਏ, ਹੁਣ ਤਾਂ ਬੈਂਕ ਖੁੱਲ੍ਹਾ ਨਹੀਂ ਮਿਲਣਾ, ਫਿਰ ਕੱਲ੍ਹ ਨੂੰ ਕਰ ਦਿਓ। ਤਾਂ ਦੂਸਰੇ ਦਿਨ ਜਾ ਕੇ ਫਿਰ ਮੈਂਨੇ, ਮੇਰੇ ਕੋਲ ਪੈਸੇ ਨਹੀਂ, ਇੱਕ ਲੱਖ ਰੁਪਇਆ ਇਹਨਾਂ ਨੂੰ ਭੇਜਿਆ ਮੈਂਨੇ, ਠੀਕ ਹੈ। ਉਸ ਤੋਂ ਬਾਅਦ ਇਹ ਕਹਿੰਦੇ ਬਾਕੀ ਪੇਮੈਂਟ ਪੇਮੈਂਟ ਕਰੋ। ਫਿਰ ਮੈਂਨੇ ਜਾ ਕੇ ਚਾਰ ਲੱਖ ਦੀ ਪੇਮੈਂਟ ਇਹਨਾਂ ਨੂੰ ਹੋਰ ਭੇਜਤੀ, ਠੀਕ ਹੈ। ਚੱਲ ਪੇਮੈਂਟ ਫਿਰ ਇਹਨਾਂ ਦਾ ਫੋਨ ਆ ਗਿਆ ਵੀ ਜੀ ਇਹ ਇਹ ਜਿਹੜੀ ਲੜਕੀ ਅਸੀਂ ਪਕੜੀ ਹੈ, ਇਹ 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 ਤੁਹਾਡੇ ਨਾਲ ਵੀਡੀਓ ਵਾਲੀ ਨਹੀਂ ਹੈ, ਇਹ ਉਹ ਜਿਹੜੀ ਵੀਡੀਓ ਜਿਹਨੇ ਬਣਾਇਆ ਉਹ ਹੋਰ ਲੜਕੀ, ਉਹ ਜੈਪੁਰ ਦੀ ਹੈ, ਅਸੀਂ ਉੱਥੇ ਜਾ ਕੇ ਉਹਨੂੰ ਪਕੜਨ ਜਾ ਰਹੇ ਹਾਂ। ਉੱਥੇ ਜਾ ਕੇ ਦੋ ਘੰਟੇ ਵੀ ਇਹਨਾਂ ਦਾ ਫੋਨ ਆ ਗਿਆ ਕਿ ਜੀ ਇਹ ਇਹ ਲੜਕੀ ਅਸੀਂ ਪਕੜ ਲਈ ਹੈ, ਇਹਨੇ ਸੁਸਾਈਡ ਕਰ ਲਿਆ। ਇਹ ਬਾਤ ਹੈ, ਇੱਥੇ ਪੁਲਿਸ ਵਾਲੇ ਖੜ੍ਹੇ ਹੈ, ਮੀਡੀਆ ਵਾਲੇ ਖੜ੍ਹੇ ਹੈ, ਪਬਲਿਕ ਖੜ੍ਹੀ ਹੈ, ਡਾਕਟਰ ਐਂਬੂਲੈਂਸ ਵਾਲੇ ਖੜ੍ਹੇ ਹੈ। ਇਹਨਾਂ ਸਾਰਿਆਂ ਨੂੰ ਪੈਸੇ, ਇਹਨਾਂ ਦੇ ਘਰਾਂ ਨੇ ਅਸੀਂ ਰਾਜੀ ਕਰ ਲਿਆ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਇਹਨਾਂ ਨੂੰ ਪੈਸੇ ਪੂਸੇ ਦੇ ਕੇ ਰਾਜੀ ਕਰ ਲਓ, ਠੀਕ ਹੈ। ਇਹ ਇਹਨਾਂ ਨੇ ਫਿਰ ਪੰਜ ਲੱਖ ਦੀ ਮੇਰੇ 'ਤੇ ਡਿਮਾਂਡ ਕੀਤੀ। ਮੇਰੇ ਕੋਲ ਪੈਸੇ ਨਹੀਂ ਤੇ ਉਸ ਵੇਲੇ ਢਾਈ ਲੱਖ ਰੁਪਇਆ ਇਹਨਾਂ ਨੂੰ ਪੇਮੈਂਟ ਕਰਤੀ ਮੈਂਨੇ, ਠੀਕ ਹੈ। ਪੇਮੈਂਟ ਕਰਨੇ ਤੋਂ ਬਾਅਦ ਅਤੇ ਫਿਰ ਬਾਕੀ ਬਾਕੀ ਫਿਰ ਡਿਮਾਂਡ ਢਾਈ ਲੱਖ ਦੀ ਹੋਰ ਕਰਦੇ ਰਹੇ, ਕਰਦੇ ਰਹੇ। ਫਿਰ ਮੈਂ ਇਹਨਾਂ ਕਿਹਾ ਮੇਰੇ ਕੋਲ ਪੈਸੇ ਨਹੀਂ ਹੈ।
ਕਿ ਮੈਂ ਬੈਂਕ ਦੇ ਲੋਨ ਅਪਲਾਈ ਕੀਤਾ ਹੋਇਆ ਤਾਂ ਮੈਂ ਤੁਹਾਨੂੰ ਪੈਸੇ ਦੇਵਾਂਗਾ, ਠੀਕ ਹੈ। ਉਸ ਤੋਂ ਬਾਅਦ ਫਿਰ ਮੈंने ਆ ਕੇ ਫਿਰ ਕਿਸੇ ਬੰਦੇ ਨਾਲ ਮੈਂ ਦੱਸਿਆ ਵੀ ਬਈ ਮੈਂ ਤਾਂ ਅਣਜਾਣ ਹੀ ਨਹੀਂ ਚੀਜ਼ ਕਿਆ ਹੈ। ਉਹ ਕਹਿੰਦੇ ਇਹ ਤਾਂ ਫਰਾਡ ਕੀ ਕੀਤਾ ਤੇਰੇ ਨਾਲ, ਇਹ ਤਾਂ ਗਰੁੱਪ ਬਣਿਆ ਹੋਇਆ ਜਿਹੜਾ ਇੱਦਾਂ ਲੋਕਾਂ ਨੂੰ ਠੱਗਦੇ ਹੈਗੇ। ਤਾਂ ਮੈਨੂੰ ਪਤਾ ਲੱਗਿਆ। ਫਿਰ ਐਸ ਐਸ ਪੀ ਹੁਸ਼ਿਆਰਪੁਰ ਜਾ ਕੇ ਕੰਪਲੇਂਟ ਕੀਤੀ, ਉਹਨਾਂ ਨੇ ਸਾਈਬਰ ਸਾਈਡ ਉਹਨਾਂ ਨੂੰ ਹੈਂਡਓਵਰ ਕਰਤਾ। ਉਸ ਦਾ ਕੇਸ ਹੁਣ ਕੰਪਲੇਂਟ ਨੋਟ ਹੋਈ ਹੈ।
ਇਹ ਕਿੰਨਾ ਤੁਹਾਡੇ ਨਾਲ ਕਿੰਨਾ ਲੱਖ ਫਰਾਡ ਹੋ ਗਿਆ ਜੀ?
ਇਹ ਅੱਠ ਲੱਖ ਪਚਪਨ ਹਜ਼ਾਰ ਦਾ ਫਰੋਡ ਹੋਇਆ।
ਤੇ ਹੁਣ ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹ ਮੰਗਦੇ ਕਿ ਇਹਨਾਂ ਲੋਕਾਂ ਨੂੰ ਪਕੜੋ ਹੈ ਨਾ, ਔਰ ਇਹਨਾਂ ਨੂੰ ਸਜ਼ਾ ਮਿਲੇ ਅੱਛੀ ਤਰ੍ਹਾਂ, ਔਰ ਬਾਕੀ ਦੇ ਕੰਨ ਹੋਣ ਤਾਂ ਕਿ ਪਬਲਿਕ ਨੂੰ ਵੀ ਪਤਾ ਲੱਗੇ, ਜਾਗਰੂਕ ਹੋਵੇ, ਇੱਦਾਂ ਦੇ ਇਹਨਾਂ ਫਰਾਡਾਂ ਵਿੱਚ ਨਹੀਂ ਫਸਣਾ। ਇਹਨਾਂ ਨੇ ਮੇਰਾ ਬਹੁਤ ਵੱਡਾ ਫਰਾਡ ਮਾਰਿਆ, ਜਿੰਨੀ ਇਹਨਾਂ ਨੂੰ ਸਜ਼ਾ ਮਿਲੇ ਤਾਂ ਉਨੀ ਕਮ ਹੈ।
ਇਹ ਜੀ ਸਾਡੇ ਕੋਲ ਮੁਕੱਦਮਾ ਇਕਾਹਠ ਬਟਾ ਚੌਵੀ ਜਿਹੜਾ ਹੈ ਜੀ, ਅੰਡਰ ਸੈਕਸ਼ਨ ਚਾਰ ਸੌ ਵੀਹ ਜਿਹੜਾ ਅਸੀਂ ਦਰਜ ਕੀਤਾ ਜੀ, ਜਿਹੜਾ ਆਫਟਰ ਇਨਕੁਆਰੀ ਹੋਇਆ। ਇਹਦੇ ਵਿੱਚ ਗੁਰਦੇਵ ਸਿੰਘ ਰਾਣਾ ਪੁੱਤਰ ਗੰਧਰਵ ਸਿੰਘ, ਜਿਹੜੇ ਵਾਸੀ ਸੀਵਾ ਵਸ ਪੀ ਐਸ ਗੜ੍ਹਸ਼ੰਕਰ ਦੇ ਜਿਹੜੇ ਰਹਿਣ ਵਾਲੇ, ਜਿਨ੍ਹਾਂ ਦੀ ਉਮਰ ਚੁਹੱਤਰ ਸਾਲ ਦੇ ਕਰੀਬ ਹੈ, ਉਹਨਾਂ ਨਾਲ ਇਹ ਫੋਨ ਤੇ ਕੋਈ ਅਸ਼ਲੀਲ ਵੀਡੀਓ ਵਗੈਰਾ ਨੂੰ ਲੈ ਕੇ ਬਲੈਕਮੇਲ ਕਰਕੇ ਆਨਲਾਈਨ ਫਰਾਡ ਹੋਇਆ ਸੀ ਉਹਨਾਂ ਨਾਲ ਅੱਠ ਲੱਖ ਪਚਵੰਜਾ ਹਜ਼ਾਰ ਦਾ। ਤੇ ਇਹਦੇ ਵਿੱਚ ਐਫ I ਦਰਜ ਕਰਕੇ ਹੁਣ ਅੱਗੇ ਜਿਹੜੀ ਫਰਦਰ ਹੈ, ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਤੇ ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਤੱਕ ਪਹੁੰਚ ਕਰਾਂਗੇ ਜੀ ਪੂਰਾ।
ਇਹ।